ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਪਜੀ ਸਾਹਿਬ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਰ ਰਤ ਅਜੂਨੀ ਸੈਭੰ ਗੁਰਪਰਸਾਦ ਜਬ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਸੋਚਿਆ ਸੋਚਣਾ ਹੋਈ ਜੇ ਸੋਚੇ ਲਖਵਾਰ ਛੁਪੇ ਚੁਪਨਾ ਹੋਈ ਜੇ ਲਰਹ ਹਿਤਾ ਦੁਖਿਆ ਪਖ ਨਾ ਕਰੀ ਜਬ ਨਾ ਪ੍ਰਿਆ ਪਰ ਖਾਸ ਸੇਣ ਪਾਲ ਕੋਇਤਾ ਇਕ ਨ ਚੱਲੇ ਨਾਲ ਕੇਵ ਸਚਿਆਰਾ ਹੋਈ ਹੈ ਕਿ ਕੁੜਾ ਮੁਤਾ ਪਰ ਮੁਕਮਰ ਜਾਏ ਚਲਣਾ ਨਾਲ ਲਿਖਿਆ ਨਾ ਹੁਕਮੇ ਹੋਵਨ ਆਕਾਰ ਹੁਕਮ ਨਾ ਕੇ ਆ ਜਾਏ ਹੁਕਮੇ ਹੋਵਨ ਤੇ ਹੁਕਮ ਲਾਇਉਂਦੇ ਆਏ ਹੁਕਮੇ ਉਤਮਨੀ ਚ ਹੁਕਮ ਲਿਖ ਦੁਖ ਸੁਖ ਪਾਏ ਟਿਕਨਾ ਹੁਕਮੇ ਬਖਸ਼ੀਸ ਇੱਕ ਹੁਕਮੇ ਤਦਾ ਪੁਆਈਆ ਹੁਕਮਾ ਅੰਦਰ ਤਪ ਕੋ ਬਾਹਰ ਕਮ ਨਾ ਕੋਏ ਨਾਨਕ ਹੁਕਮ ਮੈਂ ਜੇਜਾ ਤੰਮ ਮੈਂ ਕਹਿ ਨ ਕੋਇ ਗਾਵੇ ਕੋ ਤਾਰ ਹੋਵੇ ਕਿਸੈ ਤਾਨ ਗਾਵੇ ਕੋ ਦਾਤ ਜਾਣੇ ਮਨਸਾ ਗਾਵੇ ਕੋ ਗੁਣ ਉਹੜਿਆ ਆਚਾਰ ਗਾਵੇ ਕੋ ਵਿਦਿਆ ਵੇਖੇ ਵਿਚਾਰ ਗਾਵੇ ਕੋ ਸਾਜ ਕਰੇ ਤਨਖੇ ਗਾਵੇ ਕੋ ਜੀਵੈ ਫਿਰਦੇ ਗਾਵੇ ਕੋ ਜਾਪੈ ਦਿਸਦੂ ਕਾਵੇ ਕੋ ਵੇਖੇ ਹਾਜ਼ਰ ਹਾਜ਼ਰ ਕਤਨਾ ਕਤੇ ਨਾ ਆਵੇ ਤੋ ਕਤ ਕਤ ਕਤੇ ਕੋਟੀ ਕੋਟ ਕੋਟ ਦੇਦਾ ਦਿਲੰਦ ਦਟਕ ਪਾਏ ਜੁਗਾ ਜੁਗੰਤਰ ਖਾਈ ਖਾਏ ਹੁਕਮੇ ਹੁਕਮ ਚਲਾਏ ਰਾਉ ਨਾਟਕ ਵਿਖੈ ਦੇ ਪਰਵਾ ਸਾਚਾ ਸਭ ਸਾਚਨਾਏ ਆਖਿਆ ਕੋ ਪਰ ਆਖ ਮੰਗਦੇ ਤੇ ਦਾਤ ਕਰੇ ਦਾਤਾਰ ਫੇਰ ਕੇ ਅਕਰ ਕੀ ਜਿਤ ਤਸੈ ਦਰਬਾਰ ਮੋਹ ਕੇ ਬੋਲ ਬੋਲਿਆ ਜਿਤ ਸੁਣ ਧਰੇ ਪਿਆਰ ਅੰਮ੍ਰਿਤ ਵੇਲਾ ਸਚਾ ਵੜਿਆਏ ਵਿਚਾਰ ਕਰਮੀਆਂ ਕੱਪੜਾ ਨਦਰੀ ਮੁਖ ਦੁਆ ਨਾਨਕ ਐ ਵਾਜਾ ਆਪੇ ਸੱਚੇ ਹਰਿ ਧਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪਦਰਿੰਦਨ ਸੋਏ ਜਿਨਸ ਰਿਆ ਤਿਨ ਪਾਇਆ ਮਾਨ ਨਾਨਕ ਗਾਵੇ ਗੁਣੀ ਨਿਧਾਨ ਗਾਵੇ ਸੁਣੀਏ ਮਨ ਰਖੀਏ ਭਾਉ ਦੁਖ ਪਰ ਹਰ ਸੁਖ ਘਰ ਲੈ ਜਾਏ ਗੁਰਮੁਖ ਨਾਦੋ ਗੁਰਮੁਖ ਵੇਦੰਤ ਗੁਰਮੁਖ ਰਿਆਸ ਲਈ ਗੁਰਈਸ਼ਰ ਦੁਰਗੋਤ ਪਰਮਾ ਗੁਰ ਗੁਰਪਾਰਵਤੀ ਮਾਰੀ ਜੇ ਵਜਾ ਲਾ ਆਖਾ ਨਾਏ ਕਹਿਣਾ ਖਤਮ ਨਾ ਜਾਏ ਗੁਰਾਏ ਕੀ ਦੇਹੁ ਜਾਈ ਸਬਨਾ ਜੀਆ ਕਾ ਇਕ ਦਾਤਾ ਸੋ ਮਨ ਵਿਸਰ ਨ ਜਾਏ ਥਿਰਤਨ ਆਜੇ ਤਸਪਾਵਾਂ ਵੇਣ ਭਾਣੇ ਕਹਿ ਨਾ ਕਰੀ ਜੇ ਤੀਸਰਤ ਪਾਈ ਵਖਾਣ ਵੇਣ ਕਰਮਾਂ ਕੇ ਮਿਲੈ ਨਹੀਂ ਬਾਤ ਵਿੱਚ ਰਤੁ ਜਵਾਹਰ ਮਾਲਿਕ ਜੇ ਇੱਕ ਗੁਰ ਤੇ ਸਿਕਸਾਈ ਗੁਰਾਇਤ ਦੇ ਬੁਝਾਈ ਸਬਨਾ ਜੀਆਂ ਬਾਤ ਤੇ ਕੋ ਦਤਾ ਸੋ ਮੈਂ ਬਿਸਰ ਨਾ ਜਾਇ ਜੇ ਜੁ ਵਿਚਾਰੇ ਆਰਜਾਈ ਗੁਰ ਦਸੂਣੀ ਨਾਲ ਖੰਡਾ ਵਿੱਚ ਜਾਣਿਆ ਨਾਲ ਚਲੇ ਸਤਿ ਕੋਏ ਚੰਗਾ ਨਾਮ ਖਾਇਕੈ ਜਸ ਕੀਰਤ ਜਗਲੇ ਜੇ ਕਿਸ ਨਦਰ ਨਾ ਹੋਈ ਤਾਂ ਬਾਤ ਨਾ ਪੁੱਛੇ ਕਿਟਾ ਅੰਦਰ ਘੇਟ ਕਰ ਦੋਸੇ ਦੋਸ ਤਰੇ ਨਾਰਕ ਨਿਰਗੁਣ ਗੁਣ ਕਰੇ ਗੁਰਵੰਤੈਰਾ ਗੁਣ ਤੇ ਤੇਹਾ ਕੋਈ ਨ ਸਜਈ ਜੇ ਤਿਸ ਗੁਣ Wait, it. I کھائے من, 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 من جمک ساتھ نہ جائے ایسا نام نرجن ہوئے من جانے من کو پائے من پس پرگائے ਧਰਨ ਸਿਤੀ ਸਰਬਤ ਐਸਾ ਨਾਮ ਨਰਜਨ ਹੋਏ ਜੇ ਕੋ ਮਨ ਜਾਣ ਮਨ ਕੋਈ ਮਨਾ ਪਾਵਹ ਮੁਖ ਦਵਾਰ ਮਨਾ ਕਰਵਾਰੇ ਸਾਧਾਰ ਮਨਾ ਤਰ ਤਰੇ ਸਿਖ ਮਨਾ ਨਾ ਲਿਤੇ ਭਾਣਾ ਪਿਖ ਐਸਾ ਨਾਮ ਨਰਜਨ ਹੋਏ ਜੇ ਕੋ ਮਨ ਜਾਣ ਪੰਜ ਪਰਵਾਣ ਪੰਜ ਪਰਦਾਨ ਪੰਜ ਪਾਵੈ ਦਰਗਹਿ ਮਾਰ ਪੰਜ ਸੁਹੈ ਦਰ ਰਾਜ ਪੰਜ ਕਾ ਗੁਰ ਇੱਕ ਤਿਆਰ ਜੇ ਕੋ ਕਹਿ ਕਰ ਵਿਚਾਰ ਕਰਤੇ ਕਹਿ ਕਰਨ ਨਾ ਸਮਾਉ ਤੌਲ ਧਰਮ ਦਇਆ ਕਾ ਤ ਸੰਤੋਖ ਥਾ ਫਿਰਖਿਆ ਜਿਨ ਜੇ ਕੋ ਬੁਝੈ ਹੋਏ ਸਚਿਆ ਧਵਲਾ ਉੱਪਰ ਕੇ ਤਾਪਾਰ ਤਰਤੇ ਹੋਰ ਉਪਰ ਹੋਰ ਤਿੱਤੇ ਭਾਰ ਤਲ ਕਰਨ ਜੋਰ ਜਿਹਾ ਜਾ ਕਰੂੰਗਾ ਕੇਨਾ ਸਭਨਾ ਲਿਖਿਆ ਥੜੀ ਕਲਾ ਇਹੋ ਲੇਖਾ ਲਿਖ ਜਾਣ ਕੋਏ ਲੇਖਾ ਲਿਖਿਆ ਕਿਤਾਬੇ ਕਿਤਾ ਤਾਲ ਸੋਲੇ ਕੀ ਤੀ ਦਾਤ ਜਾਏ ਕੋਣ ਪੂਤ ਕਿਤਾ ਤੁਸਾ ਵੇਖ ਕੁਆਰ ਤਿਸਤੇ ਹੋਏ ਲਖ ਦਰਿਆ ਕੁਦਰਤ ਕਵਣ ਕਾ ਵੀਚਾ ਵਾਰਨ ਚਾਹਵਾਏ ਕੁਆਰ ਜੋ ਤੁਧ ਭਾਵੈ ਸਾਈ ਮਹਕਾਰ ਤੂੰ ਸਦਾ ਸਲਾਮਤ ਮੇਰਨ ਕਾਰ ਅਸੰਖ ਜਪ ਅਸੰਖ ਕਿਰਪਾਓ ਅਸੰਖ ਪੂਜਾ ਅਸੰਖ ਤਪਤਾ ਅਸੰਖ ਅੰਤ ਮੁਖ ਵੇਦ ਪਾਠ ਅਸੰਖ ਜੋਗ ਮਨ ਰੇ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਸਤੀ ਅਸੰਖ ਦਾਤਾ ਅਸੰਖ ਸੂਰ ਕੋ ਭਗ ਸਾ ਅਸੰਖ ਮੋਦ ਨਿਵਲਾਇਤਾ ਕੁਦਰਤ ਕਵਨ ਕਾ ਵਿਚਾਰ ਵਾਰਿਆ ਨਜਮਾਇਕ तु त भाव साही भली करू सदा सलाम असंख मूरख हंध कौर असंख चोर हराम कौर असंख अमर कर जोर असंख गलव दया कुमाए असंख पापे पाप करज असंख कुड़े आर घुड़ फिड़े ਅਨੰਤ ਨਿੰਦਨ ਫਿਰ ਕਰੇ ਪਹਾੜ ਨਾਲ ਕੋਈ ਨੀਚ ਕਹੇ ਵਿਚਾਰ ਦੁਆਰੇ ਨਾ ਜਾਏ ਕੋ ਵਾਰ ਜੋ ਤੁਧ ਭਾਵੈ ਸਾਈ ਭੇਕਾਰ ਧੂ ਸਦਾ ਸਲਾਮਤ ਨਿਰੰਕਾਰ ਅਸੰਖ ਨਾਮ ਅਸੰਖ ਥਾਵ ਆਗਮ ਆਗਮ ਅਸੰਖ ਲੋ ਅਸੰਖ ਹੈ ਸਿਰ ਭਾਰ ਹੋਏ ਅਖਰੇ ਨਾਮ ਅਖਰੇ ਸਲਾਮ ਅਖਰੇ ਗਿਆਨ ਕੇ ਪ੍ਰਗਾਖ ਅਖਰੇ ਲਖਣ ਬੁਲਬਾਂ ਅਖਰਾ ਸਿਰ ਸੰਜੋਗ ਵਖਾਂ ਜਿਨਕੇ ਲਖੈ ਤੇ ਸਿਰ ਨਾਹੀ ਜੇ ਉਹ ਫਰਮਾਏ ਤੈਨ ਤਿਲ ਪਾਏ ਜੇਤਾ ਕੀਤਾ ਤੇਤਾ ਨਾਉ ਬਿਲ ਨਾਵੇਂ ਨਾਹੀ ਕੋਤੋ ਕੁਦਰਤ ਕਹ ਕਹਾ ਵੀ ਚਲ ਦਵਾਰ ਨਜ ਤਉ ਤਪਾਵੇਂ ਸਾਈਂ ਨਿਕਾਰ ਤੂੰ ਸਦਾ ਬਸਲਾਤ ਨਿਰੰਕਾਰ ਭਰੀਏ ਹੱਥ ਪੈਰ ਤਨ ਦੇ ਬਾਣੀ ਧੁਤੇ ਉਤਰ ਸੁਖੇ ਮੋਤ ਪਲਿੰਦੇ ਕੰਬੜ ਹੋਏ ਦੇਸਾ ਹੁਦਿਆ ਹੋ ਤੋਏ ਭਰੀਏ ਮਤ ਪਾਪਾ ਕੈ ਸੰਗ ਉਹ ਧੋਪਾ ਨਾ ਕਰੰ ਨੁਨੀ ਪਾਪੀ ਆਖਣ ਲਾਇ ਕਰ ਕਰ ਕਰਨਾ ਵੇਖਲਾ ਜਾ ਆਪੇ ਬੀਜ ਆਪੇ ਖਾ ਨਾਨਕ ਰਖਮੀ ਆਉ ਜਾ ਤੇਰਤ ਤਪ ਤੇ ਆਦਤ ਦਾ ਜੇ ਕੋ ਆਵੇ ਦਿਲ ਕਾਮਾ ਸੁਣਿਆ ਮੰਨਿਆ ਮਨ ਕੀਤਾ ਭਾਵ ਅੰਤਰਗਤ ਧਿਰਤ ਮਨ ਨਾਉ ਸਭ ਗੁਣ ਤੇਰੇ ਮੈਂ ਨਾਹੀ ਕੋਏ ਵੇੜ ਗੁਣ ਕੀਤੇ ਹੋਏ ਸਵਾਸਤ ਬਾੜੇ ਪਰਵਾਹ ਸਤ ਸੁਹਾਗ ਸਦਾ ਮਨ ਚਾਹ ਕਵਲ ਸਵੇਲਾ ਵਕਤ ਕਵਣ ਕਵਣ ਤਿਤ ਕਮਨਵਾਰ ਕਵਣ ਸਰਤੇ ਮਾ ਕਵਣ ਜਿਤ ਹੋ ਆਕਾਰ ਵੇਲਾ ਬਈਆ ਕਿੰਤੀ ਜੇ ਹੋਵੇ ਲੇਖ ਪੁਰਾਣ ਵਕਤ ਨਾ ਪਾਇਓ ਤਨ ਮਾਨ ਕੋਈ ਜਾਗਰਤਾ ਸਿਰ ਠੀਕੋ ਸਾਜੇ ਆਪੇ ਜਾਣਾ ਸੋਈ ਕਿਵ ਕਰ ਆਕਾ ਕਿਵ ਸਾਲਾਹੀ ਕਿਉ ਵਰਨੀ ਕਿਵ ਜਾਣਾ ਨਾਨਕ ਆਖ ਸਭ ਕੋ ਆਖੇ ਇੱਕ ਦੂ ਇੱਕ ਸਿਆਰਾ ਵੱਡਾ ਸਾਹਿਬ ਵੱਡੇ ਨਾਹੀ ਕੀਤਾ ਜਾ ਕਾ ਹੋਵੈ ਨਾਰਥ ਜੇ ਕੋ ਆਪ ਜਾਣ ਅਗੇ ਗਿਆ ਨਾ ਹੋਇਆ ਪਾਤਾਲ ਪਤਲ ਅਗਾਸ ਅਗਾਸ ਔੜਥ ਔੜ ਭਾਤ ਕੇ ਤ ਕਹਿ ਨਿਖਵਾਇ ਸਾਤ ਪਠਾਰ ਕਹਿ ਕਤੇ ਬਾਸ ਲੋ ਇਕ ਤਾਤ ਲੇਖਾ ਹੋਇ ਤਾ ਲਿਖੇ ਤੇ ਜਾਣਿਆ ਸਾਲਾ ਹੀ ਸਾਲਾ ਹੈ ਤੇਤੀ ਸੁਰਤ ਨਾ ਪਾਈਆ ਨਦੀਆਂ ਅਤ ਵਾਹ ਭਾਵੇਂ ਸਮੁੰਦਰ ਨਾ ਜਾਣਿਆ ਸਮੁੰਦਰ ਸਾ ਸੁਲਤਾਨ ਗਿਰਹਾ ਤੇ ਤਿਮਾਰ ਤਨ ਕਿਹੜੀ ਤੁਲ ਨ ਹੋਵਨੇ ਜੇ ਤਿਤ ਮਨੋ ਨਾ ਵਿਸਰਾਂ ਅੰਤ ਨਾ ਸਿਫਤੀ ਕਹਿਣ ਨੰਤ ਅੰਤ ਨਾ ਕਰਨਾ ਦੇਣ ਨੰਤ ਅੰਤ ਨਾ ਵੇਖਣ ਸੁਣਨ ਅੰਤ ਅੰਤ ਨਾ ਜਾਪੈ ਕਿਆ ਮਨ ਮੰਤ ਅੰਤ ਨਾ ਜਾਪੈ ਕੀਤਾ ਆਕਾਰ ਅੰਤ ਨਾ ਜਾਪੈ ਤਾਰਾਵਾਰ ਅੰਤ ਕਾਰਨ ਕੀਤੇ ਜਿਲਾਈ ਤਾਂ ਕਿ ਅੰਤ ਨਾ ਪਾਏ ਜਾਏ ਤੇ ਅੰਤ ਨਾ ਦਾ ਕੋਏ ਕੋਤਾ ਕਹੀਏ ਕੋਤਾ ਨਾ ਜਾਣਾ ਦੇਵੜ ਤੂ ਚਾਹੋ ਵੈ ਕੋਇ ਤਿਸ ਉਚੇ ਕੋ ਜਾਣਾ ਸੋਏ ਜੇਵੜ ਆਪ ਤਲੇ ਦਾ ਆਪ ਨਾਨਕ ਨਦਰੀ ਕਰਮੀ ਦਾ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਦਿਲ ਨਾ ਤਮਾਏ ਕਹਿਤੇ ਮੰਗਾ ਜੋਤ ਕਪਾਲ ਕਹਿਤੇ ਅਗਰਤ ਨਹੀਂ ਵਿਚਾਰ ਕਹਤੇ ਖਤ ਤੈਰੇ ਕਾ ਕਹਤੇ ਲਨ ਕਿਰਪਾ ਹੈ ਕਹਤੇ ਮੂਰਖ ਖਾਈ ਖਾਈ ਕਹਤੇ ਆ ਦੁਖ ਭੂਖ ਸਦਮਾ ਐ ਪੈਦਾ ਤੇਰੇ ਦਾਤਾਰ ਬੰਦ ਖਲਾਸੀ ਭਾੜਾ ਹੋਏ ਔਰ ਆਖ ਨਾ ਸਕੈ ਕੋਏ ਜੇ ਕੋ ਖਾਇ ਕ ਆਖ ਲਪਾਇ ਬਹੁ ਜਾਣੇ ਜਿੱਤਿਆ ਮੋਏ ਖਾਇ ਆਪੇ ਜੈ ਆਪੇ ਦੇ ਆਖੰਡ ਸਹਿ ਭੈ ਕੇ ਜਿਸ ਨੂੰ ਬਖਸ਼ੇ ਸਿਖਤ ਸਲਾਮ ਨਾਨਕ ਬਾਦਸ਼ਾਹੀ ਬਾਦਸ਼ਾਹ ਅਮੁੱਲ ਗੁਣ ਅਮੁੱਲ ਵਪਾਰ ਅਮੁੱਲ ਵਪਾਰੀ ਕਮਲ ਮੰਦਾਰ ਅਮੁੱਲ ਆਵ ਅਮੁੱਲ ਜਾਏ ਅਮੁੱਲ ਭਾਏ ਅਮੁੱਲ ਸਮਾਏ અમુલ ધર્મ અમુલ દેવા અમુલ તુલ અમુલ પરમા અમુલ બક્ષીશ અમુલ નિશાન અમુલ કર્મ અમુલ સુમન અમુલ અમ આખ્યા ના જાય આપ ના કરે લે લાય આખે વેદ પાઠ પુરાણ આખે ਆਖੈ ਬ੍ਰਹਮ ਆਖੈ ਇੰਦ ਆਖੈ ਗੋਪੀ ਤੇ ਗੋਵਿੰਦ ਆਖੈ ਈਸਰ ਆਖੈ ਸਿੱਧ ਆਖੈ ਕੀਤੇ ਕੀਤੇ ਬੁੱਧ ਆਖੈ ਦਾਨ ਆਖੈ ਦੇ ਆਖੈ ਸੁਰ ਨਰ ਮੁੰਜਨ ਸੇ ਕੀਤੇ ਆਖੈ ਆਖਣ ਪਾਏ ਕੀਤੇ ਕਹਿ ਕੈ ਉਠ ਉਠ ਜਾਏ ਇਤੇ ਕੀਤੇ ਹੋਰ ਕਰੇ ਤਾ ਆਖ ਨਾ ਸਕੈ ਕੇ ਕੇ ਜੇੜ ਭਾਵੈ ਤੇ ਵਣੋਏ ਨਾਮ ਜਾਨਾ ਸਾਚਾ ਸੋਏ ਜੇ ਕੋ ਆਖ ਬੋਲ ਰਿਹਾ ਤਾ ਲਿਖਿਆ ਸਿਰ ਗਾਵਾਰਾ ਗਾਵਾਰਾ ਸੋਦਰ ਕੇ ਹਰ ਸੋ ਕਰਕੇ ਆ ਜਿਤਦਾ ਸਰਬ ਸਰਬਾਲ ਨੇ ਬਾਜੇ ਨਾਤ ਅਨੇਕ ਸੰਖਾ ਕਹਤੇ ਵੰਗਰੇ ਕਿ ਤੇਰਾ ਗੁਪਤ ਰਸ ਕੈਨ ਨ ਕਿਤੇ ਗਮਾਰੇ ਗਾਵ ਤਨੋਂ ਪਉਣ ਪਾਣੀ ਪਸੰਤਰ ਗਾਵ ਰਚਾ ਧਰਮ ਕੋ ਹਾਰੇ ਗਾਵ ਫਿਤ ਗੁਪਤ ਲਿਖ ਜਾਣਾ ਲਿਖ ਲਿਖ ਧਰਮ ਵਿਚਾਰੇ ਗਾਵ ਅਦਿ ਸਰਗਮਾ ਦੇ ਸੋਨ ਸਦਾ ਸੁਨਾਰੇ ਗਾਵ ਇਹ ਦਿੰਦਾ ਸੰਗਹਿਟੇ ਗਾਵੈ ਨਾਲੇ ਗਾਵੈ ਸਤਿ ਸਮਾਦੀ ਅਤੀ ਗਾਵਉ ਸਾਧ ਰ ਵਿਚਾਰੇ ਗਾਵਉ ਜੱਤੇ ਸਤੇ ਸੰਤੋਖੇ ਗਾਵੈ ਵੀਰ ਕਰਾਰੇ ਗਾਵਉ ਪੰਡਤ ਪੜਨ ਰਖੇ ਸਰ ਜੋਗ ਜੋਗ ਵੇ ਤਾਂ ਨਾਲੇ ਗਾਵੈ ਮੋਹਣਿਆ ਮਤੁ ਗਾ ਸੁਰਗਾ ਮਚਿ ਪੈ ਤੇਰੇ ਤਿਨਾਲੇ ਗਾਵੈ ਜੋਦ ਮਹਾਂ ਬਲਸੂਰਾ ਗਾਵੈ ਖਾਣੀ ਚਾਰੇ ਗਾਵੈ ਖੰਡ ਮੰਡਲ ਵਰ ਪੰਡਾ ਕਰ ਕਰ ਰੱਖੇ ਤਾਰੇ ਸੇ ਤੁਧਨੋ ਗਾਵੈ ਜੋ ਤੁਧ ਪਾਵਨ ਰਤੇ ਤੇਰੇ ਭਗਤ ਸਾਲੇ ਹੋਰ ਕੇਤੇ ਗਾਉ ਸੇ ਮੈਂ ਕਿਤਨਾ ਨਾਮ ਕਿਆ ਵਿਚਾਰੇ सोई सोई सदा ਸਚ ਸਾਹਿਬ ਸਾਚਾ ਸੱਚੇ ਨਾਹੀ ਹੈ ਭੀ ਹੋਸੀ ਜਾਇ ਨਾ ਜਾਸੀ ਰਚਨਾ ਜਿਨ ਰਚਾਈ ਰੰਗੇ ਰੰਗੇ ਭਾਤੇ ਕਰ ਕਰ ਜਿਨ ਸੀ ਮਾਇਆ ਜਿਨੋਂ ਪਾਈ ਕਰ ਕਰ ਵੇਖੈ ਕੀਤਾ ਤਾ ਜਿਉ ਤਿਦਿ ਵਢਾਈ ਜੋਤ ਸੁਭਾਵੈ ਸਵੀਕਰਸੀ ਧੁਕਮਨਾ ਕਰਨੀ ਜਾਇ सो पातशाह पाध्षा, सह पातशाह नानक रह रजाय मुंदा संतोष शर्म पत चोली त्याग की करे विपूत खिंथा काल को आरे काया जगत डंडा प्रतीत आए पंथे सगल जमाते मान जीता जग जीत आदेश तिसे आदेश आद अनिल ਜੁਗ ਜੁਗ ਏਕੋ ਵੇਸ ਉਗਤ ਗਿਆਨ ਦਿਆ ਭੰਡਾਰਣ ਕਟ ਕਟ ਵਾਜੈ ਨਾਦ ਆਪ ਨਾਥ ਨਾਤੇ ਸਭ ਜਾਕੇ ਗਰੇ ਦਿਸ ਸਦ ਅਵਰਾ ਸਾਧ ਸੰਜੋਗ ਵਿਜੋਗ ਤੇ ਓਕਾਰ ਚਲਾਵੇ ਲੇਖੇ ਆਵੇ ਪਾਤ ਆਦੇਸ ਤਿਸੈ ਆਦੇਸ ਆਦ ਅਨੀਲ ਅਨਾਥ ਅਨਾਥ ਜੁਗ ਜੁਗ ਏਕੋ ਹੈ ਇਕਾਂ ਮਾਈ ਜੁਗਤ ਵਿਆਹੀ ਤਿੰਨ ਚੇਲੇ ਪਰਵਾਰ ਇੱਕ ਖੰਸਾਰੀ ਇੱਕ ਭੰਡਾਰੀ ਇੱਕ ਲਾਏ ਦੇਵਾਨ ਜਿਵ ਤਿਤ ਭਾਵੈ ਤਿਨੇ ਚਲਾਏ ਜਿਵ ਹੋਵੈ ਫੁਰਬਾਦ ਉਹ ਵੇ ਕੈ ਉਨ੍ਹਾਂ ਨਦਰ ਨਾ ਆਵੇ ਬੋਤਾ ਦੇਵ ਤਾਂ ਤਾਂ ਦੇਸ ਤੇ ਸ ਆਦੇਸ ਆਦ ਅਨੀਲ ਅਨਾਦ ਅਨਾਦ ਜਿ ਪਾਇਆ ਸੋ ਇੱਕ ਗਾਵ ਕਰ ਕਰ ਵੇਖੈ ਸਿਰਜਣਹਾਰ ਨਾਨਕ ਸੱਚੇ ਕੀ ਸਾਚੀ ਕਰ ਆਦੇਸ ਤੇ ਆਦੇਸ ਆਦ ਅਨਿਰਧਨਾਦ ਅਨਾਹਦ ਜੁਗ ਜੁਗ ਇੱਕੋ ਵੇਸ ਇੱਕ ਦੂਜੀ ਭੋ ਲਖੋ ਹੈ ਲਖ ਹੋਵੇ ਲਖੀਸ ਲਖ ਲਖ ਗੇੜਾ ਆਖੀਏ ਏਕ ਨਾਮ ਜਗਤੀਸ ਇਤ ਰਹੇ ਪਤ ਪਵਣਿਆ ਚੜਿਏ ਹੋਏ 21 ਸੁਣ ਜੱਲਾ ਆਕਾਸ਼ ਕੀ ਕੀਟਾ ਆਈ ਰੇ ਸੁ ਨਾਨਕ ਨਦਰੇ ਪਾਇਆ ਕੁੜੀ ਕੁੜਕੇ ਸੇ ਆਖਣ ਜੋ ਚਪੈ ਨਾ ਜੋ ਜੋਰ ਨਾ ਪਕੜ ਦੇਣ ਨਾ ਜੋ ਜੋਰ ਨਾ ਜੀਵਣ ਮਰਣ ਨਾ ਜੋਰ ਜੋਰ ਨਾ ਰਾਤ ਮਾਲ ਮਨ ਸੂਰੀ ਇਹ ਛੁਟਾ ਸੰਸਾਰ ਜਿਸ ਹੱਥ ਜੋਰ ਕਰ ਵੇਖੈ ਸੋਏ ਨਾ ਕੋ ਤੁਮ ਨੀਚ ਨ ਕੋਏ ਰਾਤੇ ਰੁਤੇ ਤਿਥਿ ਵਾਰ ਪਉਣ ਪਾਣੀ ਅਗਨੀ ਪਾਤਾ ਤਿਸ ਵਿੱਚ ਧਰਤੇ ਥਾਪ੍ਰ ਕੀ ਧਰਮ ਸਾ ਤਿਸ ਵਿੱਚ ਜਿਹਾ ਜਗਤ ਕੇ ਰਖ ਤਿਨ ਕੇ ਨਾਮ ਜਨੇਕ ਅਨੰਤ ਕਰਮੇ ਕਰਮੇ ਹੋਏ ਵਿਚਾਰ ਸੱਚਾ ਆਪ ਸੱਚਾ ਦਰਕਾਰ ਤਿਥੈ ਸੁਹਣ ਪੰਥ ਪਰਵਾ ਨਦਰੇ ਕਰਮ ਪਵੈ ਨਿਸ਼ਾਨ ਕਾਚ ਪਕਾਏ ਔਥੇ ਪਾਏ ਨਾਨਕ ਗਿਆ ਜਾਤੇ ਜਾਏ ਧਰਮ ਖੰਡ ਕਾ ਦਿਉ ਧਰਮ ਗਿਆਨ ਖੰਡ ਕਾ ਆਖੋ ਕਰ ਕੇਤੇ ਕੌਣ ਕਣੀਐ ਸੰਤ ਕੇਤੇ ਕਾ ਮਹੇਸ ਕੇਤੇ ਬ੍ਰਹਮੇ ਕਹਤ ਗੜੀਐ ਪਰਾਂਕ ਕੇ ਵੇਸ ਕਹਤਿਆ ਕਰ ਭੂਮੀ ਮੇਰ ਕੇਤੇ ਕਹਤੇ ਤੂਪ ਦੇਸ ਕਹਤੇ ਇਹ ਚੰਦ ਸੂਰ ਕੇਤੇ ਕਹਤੇ ਮਨੰਦੇਸ ਕਹਤੇ ਸਤਿਗੁਰ ਨਾਥ ਕਹਤੇ ਕਹਤੇ ਵੇਸ ਕਹਤੇ ਦੇਵ ਦਾਨਵ ਨੂੰ ਕਹਤੇ ਕਹਤੇ ਦਰਸ਼ਨਦ ਕਹਤੀਆ ਬਾਣੀ ਕਹਤੀਆ ਬਾਣੀ ਕੀਤੇ ਬਾਤ ਮਰਿਆਦਾ ਕੀਤਿਆ ਸੁਰਤੇ ਸੇ ਕਹਤੇ ਨਾਟ ਅੰਤ ਨਾਤ ਗਿਆਨ ਖੰਡ ਮੈਂ ਗਿਆਨ ਪ੍ਰਚੰਡ ਤਿਥੈ ਨਾਦ ਬਨੋਦ ਗੁਰ ਅਨੰਦ ਚਰਮ ਖੰਡ ਕੀ ਬਾਣੀ ਰੂਪ ਤਿਥੈ ਘਾਟ ਘੜੀਏ ਬਹੁਤ ਨੂੰ ਤਾਂ ਕਿ ਅਗਲਾ ਖਤਿਆ ਨਾ ਜਾਏ ਜੇ ਕੋ ਕਹ ਪਿਛ ਅਚਤਾਏ ਤਿਥੈ ਘੜੀਏ ਸੁਰਤ ਮਤਮਨ ਬੁੱਧ ਤਿੱਥੈ ਘੜੀਐ ਸੁਰਾ ਸਿਦਾ ਕੀ ਸੰਤ ਕਰਮਖੰਡ ਕੀ ਬਾਣੀ ਜੋ ਤਿੱਥੈ ਹੋਰ ਨਾ ਕੋਈ ਹੋਰ ਤਿੱਥੈ ਜੋ ਤੁਮਾ ਬਲਸੂਰ ਤਿਨ ਮੈ ਰਾਗ ਰਿਆ ਭਰਪੂਰ ਤਿੱਥੈ ਸਿਤੋ ਸਿਤਮਾ ਮਾਵੈ ਤਾਕੇ ਰੂਪ ਨ ਘਟਨੇ ਜਾਇ ਨਾ ਹੋਏ ਮਰੈ ਨ ਭਾਗੇ ਜਾਇ ਜਿਨ ਕੈ ਰਾਮ ਰਸ ਮਨ ਮਾਏ ਤਿਥੈ ਭਗਤ ਰਸ ਕਿਲੋ ਕਰਹਾ ਧਨੰਦ ਸਚਾ ਮਨ ਸੋਏ ਸਚ ਅਖੰਡ ਵਸਨੁ ਕਾ ਕਰ ਕਰ ਵੇਖੇ ਨਦਰ ਨਿਹਾਲ ਤਿਥੈ ਖੰਡ ਮੰਦਰ ਵਰ ਭੰਡ ਜੇ ਕੋ ਕਥੈ ਤਾ ਅੰਤ ਨੰਤ ਤਿਥੈ ਲਉ ਲਉ ਤਾ ਕਾ ਜਿਵ ਜਿਵ ਹੁਕਮ ਤੇ ਵੇ ਕਾ ਵੇਗ ਸਰਕਾਰ ਵਿਚਾ ਨਾਲ ਕਤਲਾ ਕਰਦਾ ਸਰ ਜਤ ਭਾਰਾ ਤੇ ਸੁਨਿਆ ਐ ਰਮਤ ਵੇਖਤੀ ਆ ਪੌਕਲਾ ਅਗਨ ਤੱਕ ਤਾ ਭਾਂਡਾ ਭਉ ਅਮਰਤ ਤਿਤ ਢਾਲ ਘੜਿਆ ਸੁਬਤ ਚੀਟਕਸਾਲ ਜਿਨ ਕੋ ਨਦਰ ਕਰੰ ਦਿਨਕਾਰ ਨਾਮ ਕੋ ਨਦਰੇ ਨਦਰ ਨਿਹਾਰ जिण को नजर करम तिनका नाख नजरि हे नजरले नदर हार सलो पावल गुरु पाणी पिता माता धरत मात दिवस रात दोय दाई दाई खेला सब जगत जगे आया हु दोरे आया भला च धर्म हजूर करमे आप को आपणे के ਹਾਨ ਨਾਨਕ ਤੇ ਮੁਕ ਜਲੇ ਕੀਤੇ ਛੁੱਟੇ ਨਾਨਕ ਜਿਨੇ ਨਾਮ ਧਿਆਇਆ ਗਏ ਰਸ਼ਕ ਤੇ ਘਾਲ ਨਾਨਕ